ਨਮਸਕਾਰ ਦੋਸਤੋ, ਮੈਂ ਜਤਿਨ ਸਿੰਗਲਾ ਮੁੜ ਤੋਂ ਸਵਾਗਤ ਕਰਦਾ ਤੁਹਾਡਾ Balaji Education Point ਦੇ ਪ੍ਰਾਈਵੇਟ ਚੈਨਲ ਤੇ। ਦੋਸਤੋ, ਅੱਜ ਫਿਰ ਹਾਜ਼ਰ ਹਾਂ ਇੱਕ ਹੋਰ ਕਿਸੇ ਰਿਕਰੂਟਮੈਂਟ ਜਿਹੜੀ ਡੈਡਲੌਕ ਦੇ ਵਿੱਚ ਫਸੀ ਹੋਈ ਹੈ, ਜਿਹੜੀ ਕਿਸੇ ਹਾਈ ਕੋਰਟ ਸੁਪਰੀਮ ਕੋਰਟ ਦੇ ਚੱਕਰ 'ਚ ਫਸੀ ਹੋਈ ਹੈ, ਜਿਹੜੀ ਸਰਕਾਰ ਦੀ ਬਦਨੀਤੀਆਂ, ਮਾੜੀ ਨੀਤੀਆਂ ਦੇ ਹੱਥੇ ਚੜੀ ਹੋਈ ਹੈ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਇਹ ਉਹ ਸਾਰੇ ਬੱਚੇ ਨੇ, ਇਹ ਉਹ ਸਾਰੇ ਮੈਂਬਰ ਨੇ ਜੋ DIPLOMA PSPCL J.E electrical union ਦੇ ਮੈਂਬਰ ਨੇ। ਠੀਕ ਹੈ ਜੀ। ਬੇਸਿਕਲੀ ਹੋ ਕੀ ਰਿਹਾ ਹੈ, ਇੱਕ ਰਿਕਰੂਟਮੈਂਟ ਆਈ ਸੀ ਫਰਵਰੀ 2024 ਦੇ ਵਿੱਚ PSPCL J.E ਦੀ। ਹਰ ਵਾਰ ਦਾ ਕੇਸ ਹੈ ਸਰ, ਹਰ ਵਾਰ ਦਾ। ਮੇਰੇ 11 ਸਾਲ ਦੇ ਕਰੀਅਰ 'ਚ ਜਿੰਨੀ ਵਾਰ PSPCL J.E ਦੀ ਰਿਕਰੂਟਮੈਂਟ ਆਈ ਹੈ, ਖਾਸ ਕਰਕੇ ਇਲੈਕਟ੍ਰੀਕਲ ਦੀ ਆਂਦੀ ਹੈ, ਉਹਦੇ ਵਿੱਚ ਇੱਕ ਪ੍ਰੋਬਲਮ ਕ੍ਰੀਏਟ ਹੋਣੀ ਹੀ ਹੋਣੀ ਹੈ, DIPLOMA VS DEGREE, ਕਿ ਇਹਦੇ ਵਿੱਚ ਡਿਪਲੋਮੇ ਵਾਲੇ ਅਲਾਊਡ ਹੈਗੇ ਨੇ ਕਿ ਨਹੀਂ ਹੈਗੇ, ਸਿਰਫ ਬੀਟੈਕ ਵਾਲੇ ਅਲਾਊਡ ਨੇ ਜਾਂ ਸਿਰਫ ਡਿਪਲੋਮੇ ਵਾਲੇ ਅਲਾਊਡ ਨੇ ਜਾਂ ਡਿਪਲੋਮੇ ਅਤੇ ਡਿਗਰੀ ਵਾਲੇ ਦੋਨੇ ਅਲਾਊਡ ਨੇ। ਇਹ ਜਿਹੜਾ ਕੇਸ ਹੈ, ਜਿੰਨੀ ਵਾਰ PSPCL J.E electrical ਦੀ ਭਰਤੀ ਆਈ ਹੈ, ਹਰ ਵਾਰ ਇਸ ਕੇਸ ਨੇ ਮਤਲਬ ਫਨ ਚੱਕਣਾ ਹੀ ਚੱਕਣਾ ਹੈ। ਪਿਛਲੀ ਵਾਰ ਫਰਵਰੀ 2024 ਦੇ ਵਿੱਚ PSPCL J.E ਦੀ ਇਲੈਕਟ੍ਰੀਕਲ ਰਿਕਰੂਟਮੈਂਟ ਆਈ ਸੀ। ਉਹ ਰਿਕਰੂਟਮੈਂਟ ਦਾ ਹਾਲੇ ਤੱਕ ਕੁਝ ਨਹੀਂ ਬਣਿਆ। ਲਗਭਗ ਲਗਭਗ ਮੰਨ ਕੇ ਚੱਲੋ ਕਿ ਡੇਢ ਪੌਣੇ 2 ਸਾਲ ਉਸ ਰਿਕਰੂਟਮੈਂਟ ਨੂੰ ਹੋ ਗਏ। ਇਸ ਤੋਂ ਪਹਿਲਾਂ ਮੈਂ PSPCL apprenticeship ਬਾਰੇ ਵੀਡੀਓ ਪਾਈ ਸੀ, PSPCL lineman ਬਾਰੇ ਵੀਡੀਓ ਪਾਈ ਸੀ, PSPCL PTI ਬਾਰੇ ਪਾਈ ਸੀ, PPSC principal ਦੀ ਰਿਕਰੂਟਮੈਂਟ ਬਾਰੇ ਵੀਡੀਓ ਪਾਈ ਸੀ। 2 ਦਿਨ ਪਹਿਲਾਂ ਆਪਣੀ ਆਰਟ ਐਂਡ ਕਰਾਫਟ the recruitment ਅਟਕੀ ਹੋਈ ਹੈ, ਉਹਦੇ ਬਾਰੇ ਵੀਡੀਓ ਪਾਈ ਸੀ। ਇੰਨੀਆਂ ਕਾਲਸ ਆਉਂਦੀਆਂ ਨੇ ਮੇਰੇ ਕੋਲੇ ਜਿਹਦੇ ਵਿੱਚ ਬੱਚਾ ਮੇਰੇ ਤੋਂ ਗਾਈਡੈਂਸ ਘੱਟ, ਸਪੋਰਟ ਜ਼ਿਆਦਾ ਮੰਗਦਾ ਕਿ ਸਰ ਫਲਾਨੀ ਰਿਕਰੂਟਮੈਂਟ ਰੁਕੀ ਹੋਈ ਹੈ, ਸਰਕਾਰ ਜਿਹੜੀ ਹੈ ਸਾਡੀ ਸੁਣ ਨਹੀਂ ਰਹੀ, ਸਰ ਫਲਾਨੀ ਰਿਕਰੂਟਮੈਂਟ ਰੁਕੀ ਹੋਈ ਹੈ, ਸਰਕਾਰ ਦੀ ਨੀਤੀਆਂ ਖਰਾਬ ਨੇ, ਕਿਰਪਾ ਕਰਕੇ ਸਰਕਾਰ ਸਰ ਇਹਨਾਂ ਉੱਤੇ ਵੀਡੀਓ ਪਾ ਦਿਓ। ਇਹ ਜਿਹੜੀ ਰਿਕਰੂਟਮੈਂਟ ਹੈ ਪੌਣੇ 2 ਸਾਲ ਤੋਂ ਅਟਕੀ ਹੋਈ ਹੈ ਤੇ ਇਸ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ, ਇਸ ਤੋਂ ਬਾਅਦ ਤੁਹਾਨੂੰ ਉਹਨਾਂ ਦੀ ਵੀਡੀਓ ਸੁਣੂਗੀ। ਉਹ ਚਾਹੁੰਦੇ ਨੇ ਸਰਕਾਰ ਤੱਕ ਆਪਣਾ ਕੋਈ ਮੈਸੇਜ ਪਹੁੰਚਾਉਣਾ। ਡਿਪਾਰਟਮੈਂਟ ਦੇ ਵਿੱਚੋਂ ਉੱਚ ਸਤਰ ਦੇ ਲੋਕਾਂ ਨੂੰ ਡੇ ਬਾਈ ਡੇ ਮਿਲ ਰਹੇ ਨੇ। ਹਾਈ ਕੋਰਟਸ ਦੇ ਵਿੱਚ ਇਸ ਕੇਸ ਦੀ ਜਿੰਨੀਆਂ ਵੀ ਨੀਤੀਆਂ ਨੇ ਜਾਂ ਡੇਟਸ ਨੇ ਉਹ ਪੈ ਰਹੀਆਂ ਨੇ, ਲੇਕਿਨ ਸਿਰਫ ਡੇਟਸ ਤੇ ਡੇਟਸ ਪੈ ਰਹੀਆਂ ਨੇ, ਉਹਦਾ ਕੋਈ ਸੋਲੂਸ਼ਨ ਨਹੀਂ ਨਿਕਲ ਰਿਹਾ। ਤਾਂ ਡਿਪਲੋਮਾ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਦਾ ਇੱਕ ਛੋਟਾ ਜਿਹਾ ਵੀਡੀਓ ਮੈਸੇਜ ਹੈ ਸਰਕਾਰ ਤੱਕ ਪਹੁੰਚਾਉਣ ਵਾਸਤੇ। ਮੇਰੀ ਵੀਡੀਓ ਤੋਂ ਬਾਅਦ ਤੁਸੀਂ ਉਹ ਸੁਣੋਗੇ। Thank you.
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Lakhpreet Singh Bagi, Diploma Union Association of Punjab ਵੱਲੋਂ ਡਿਪਾਰਟਮੈਂਟ ਅੱਗੇ ਇੱਕ ਅਪੀਲ ਰੱਖ ਰਿਹਾ ਹਾਂ ਕਿ ਦਰਅਸਲ ਪਿਛਲੇ ਲੰਬੇ ਸਮੇਂ ਤੋਂ ਇੱਕ ਕੇਸ ਚੱਲਦਾ ਆ ਰਿਹਾ ਵਾ DIPLOMA VS BTech. Department, ਸਾਡੀ ਡਿਪਾਰਟਮੈਂਟ ਅੱਗੇ ਹੀ ਮੰਗ ਆ ਕਿ 11-12 ਸਤੰਬਰ ਨੂੰ ਉਹਦੇ ਆਰਗੂਮੈਂਟ ਹੋਏ ਸੀਗੇ, ਉਸ ਤੋਂ ਬਾਅਦ ਕੋਈ ਆਰਗੂਮੈਂਟ ਦੀ ਸਥਿਤੀ ਨਹੀਂ ਬਣ ਰਹੀ ਹੈਗੀ। ਸਿਰਫ ਔਰ ਸਿਰਫ ਇਕੱਲੀਆਂ ਤਰੀਕਾਂ ਦੇ ਉੱਤੇ ਤਰੀਕਾਂ ਪਈਆਂ ਜਾ ਰਹੀਆਂ ਨੇਗੀਆਂ। ਸਾਡੀ ਡਿਪਾਰਟਮੈਂਟ ਨੂੰ ਇਹ ਅਪੀਲ ਆ ਕਿ ਇਸ ਕੇਸ ਨੂੰ ਜਲਦ ਤੋਂ ਜਲਦ ਖਤਮ ਕਰਵਾਇਆ ਜਾਵੇ, CRA ਦੇ ਅਕੋਰਡਿੰਗ ਭਰਤੀਆਂ ਨੂੰ ਕੰਪਲੀਟ ਕੀਤਾ ਜਾਵੇ। ਬਾਕੀ ਜਿਹੜੀਆਂ ਆਉਣ ਵਾਲੀਆਂ ਭਰਤੀਆਂ ਨੇਗੀਆਂ, ਜਿੱਦਾਂ ASSA JPA grade 2 JE ਦੀ ਪੋਸਟ ਤੋਂ ਥੱਲੇ ਵਾਲੀਆਂ ਭਰਤੀਆਂ ਨੇਗੀਆਂ, ਉਹ ਭਰਤੀਆਂ ਜੇਈ ਦੀ ਜੁਆਇਨਿੰਗ ਤੋਂ ਬਾਅਦ ਦਿੱਤੀਆਂ ਜਾਣ, ਜਿਸ ਦੇ ਨਾਲ ਇੱਕ ਸੀਕੁਐਂਸ ਵਾਈਜ਼ ਸਾਰੀਆਂ ਪੋਸਟਾਂ ਹੋਣਗੀਆਂ, ਕਿਉਂਕਿ ਹਰੇਕ ਬੱਚੇ ਨੇਗੇ ਜਿਨ੍ਹਾਂ ਬੱਚਿਆਂ ਦਾ ਜੇਈ ਦਾ ਪੇਪਰ ਵੀ ਕਲੀਅਰ ਆ, ASSA ਦਾ ਵੀ ਕਲੀਅਰ ਆ, ਗ੍ਰੇਡ 2 ਦਾ ਵੀ ਕਲੀਅਰ ਆ। ਜੇ ASSA ਦੀ ਜੁਆਇਨਿੰਗ ਪਹਿਲਾਂ ਮਿਲਦੀ ਆ, ਉਸ ਦੇ ਨਾਲ ਉਹ ਬੱਚਿਆਂ ਨੇ ਬਾਅਦ ਵਿੱਚ ਜੇਈ ਵੱਲ ਸ਼ਿਫਟ ਹੋ ਜਾਣਾ ਵਾ ਜਦੋਂ ਕੇਸ ਨਿਬੜਦਾ ਵਾ। ਉਸ ਦੇ ਨਾਲ ਜਿਹੜੀਆਂ ਪੋਸਟਾਂ ਨੇਗੀਆਂ ਬੈਕਲੌਗ ਦੇ ਵਿੱਚ ਜਾਣਗੀਆਂ, ਵੇਟਿੰਗ ਵਾਲੇ ਬੱਚਿਆਂ ਦਾ ਬਹੁਤ ਨੁਕਸਾਨ ਹੋਊਗਾ। ਸੋ ਸਾਡੀ ਇਹੀ ਅਪੀਲ ਆ ਡਿਪਾਰਟਮੈਂਟ ਅੱਗੇ ਕਿ ਪਹਿਲੀ ਆਪਸ਼ਨ ਇਹ ਰੱਖਣੀ ਚਾਹੀਦੀ ਹੈ ਕਿ ਕੇਸ ਨੂੰ ਜਲਦ ਤੋਂ ਜਲਦ ਖਤਮ ਕੀਤਾ ਜਾਵੇ। ਦੂਜੇ ਨੰਬਰ ਦੇ ਉੱਤੇ ਜੇ ਕੇਸ ਲੰਬਾ ਜਾਂਦਾ ਦਿਖਦਾ ਆ, ਤਾਂ ਤੁਸੀਂ 378 ਪੋਸਟਾਂ ਨੇਗੀਆਂ ਜੇਈ ਦੀਆਂ, ਉਹਦੇ ਵਿੱਚ ਜਿਨ੍ਹਾਂ ਦੇ ਕੋਲ DIPLOMA ਵਾ, ਸਟੇ ਨੂੰ ਹਟਵਾ ਕੇ DIPLOMA ਸਟੂਡੈਂਟ ਨੂੰ ਜੁਆਇਨਿੰਗ ਦਿੱਤੀ ਜਾਵੇ, ਜਿੱਦਾਂ ਪਿੱਛੇ ਸਬ ਸਟੇਸ਼ਨ ਦੇ ਵਿੱਚ ਜੁਆਇਨਿੰਗ ਦਿੱਤੀ ਗਈ ਸੀਗੀ। ਉਸ ਦਾ ਬੈਨੀਫਿਟ ਇਹ ਹੋ ਸਕਦਾ ਵਾ ਵੀ 378 ਪੋਸਟਾਂ ਦੇ ਵਿੱਚੋਂ ਸਪੋਜ਼ ਇਹ 150 ਬੱਚਾ DIPLOMA ਹੋਲਡਰ ਜੇਈ ਦੀ ਜੁਆਇਨਿੰਗ ਕਰਦਾ ਆ, ਉਹ 150 ਦੇ ਵਿੱਚੋਂ ਬਹੁਤ ਸਾਰੀਆਂ ਪੋਸਟਾਂ ਜਿਹੜੀਆਂ ਵੇਟਿੰਗ ਲਿਸਟ ਵਾਲੀਆਂ ਸੀਗੀਆਂ, ਉਹ ਵੇਟਿੰਗ ਲਿਸਟ ਵਾਲੇ ਬੱਚਿਆਂ ਦਾ ਬੈਨੀਫਿਟ ਹੋ ਸਕਦਾ ਵਾ। ਸੋ ਡਿਪਾਰਟਮੈਂਟ ਨੂੰ EMPLOYEES ਦੀ ਲੋੜ ਆ ਤੇ ਸਾਨੂੰ ਬੇਰੁਜ਼ਗਾਰੀ ਤੋਂ ਰਾਹਤ ਮਿਲਣੀ ਚਾਹੀਦੀ ਆ। ਸੋ ਸਾਡੀ ਇੱਕ ਹੀ ਅਪੀਲ ਆ ਕਿ ਜਿਹੜਾ ਇਹ ਹੱਕ ਆ ਪੋਸਟਾਂ ਦੇ ਉੱਤੇ, ਸਾਰਿਆਂ ਨੂੰ ਵੰਡ ਕੇ ਪੋਸਟਾਂ ਦਿੱਤੀਆਂ ਜਾਣ, ਕੋਈ ਵੀ ਪੋਸਟ ਬੈਕਲੌਗ ਦੇ ਵਿੱਚ ਨਾ ਜਾਵੇ ਤੇ ਜਿਹੜਾ ਕੇਸ ਹੈ ਇਸ ਨੂੰ ਜਲਦੀ ਤੋਂ ਜਲਦੀ ਖਤਮ ਕੀਤਾ ਜਾਵੇ ਤੇ CRA ਦੇ ਹਿਸਾਬ ਨਾਲ ਭਰਤੀ ਕੀਤੀ ਜਾਵੇ। ਧੰਨਵਾਦ ਜੀ।